ਬਠਿੰਡਾ ਸ਼ਹਿਰ ਦੇ ਥਾਣਾ ਕੋਤਵਾਲੀ ਇਲਾਕੇ ਦੇ ਵਿੱਚੋਂ ਇੱਕ ਬੜਾ ਹੀ ਹੈਰਾਨ ਕਰਨ ਵਾਲਾ ਮਾਮਲਾ ਸਾਹਮਣੇ ਆਇਆ ਹੈ, ਜਿੱਥੇ ਇੱਕ ਜਵਾਨ ਕੁੜੀ ਨੇ ਗਹਿਣਿਆਂ ਦੀ ਦੁਕਾਨ ਵਿੱਚ ਲੰਮੇ ਸਮੇਂ ਤੋਂ ਕੰਮ ਕਰਦੇ ਹੋਏ ਗਹਿਣੇ ਚੋਰੀ ਕੀਤੇ ਅਤੇ ਚੋਰੀ ਕੀਤੇ ਹੋਏ ਗਹਿਣੇ ਉਹ ਆਪਣੇ ਜੀਜੇ ਨੂੰ ਭੇਜਦੀ ਰਹੀ। ਜਾਣਕਾਰੀ ਮੁਤਾਬਿਕ ਰਜਨੀ ਜੋ ਹੈ ਦੁਕਾਨ ਵਿੱਚ ਸੋਨੇ ਦੇ ਗਹਿਣੇ ਚੋਰੀ ਕਰਕੇ ਅੰਮ੍ਰਿਤਸਰ ਵਿਖੇ, ਜਿੱਥੇ ਉਸ ਦਾ ਜੀਜਾ ਜੁਐਲਰੀ ਦਾ ਕੰਮ ਕਰਦਾ ਸੀ, ਨਾਮ ਹਰਜਿੰਦਰ ਸਿੰਘ ਦੱਸਿਆ ਜਾ ਰਿਹਾ ਹੈ, ਉਹ ਉਸ ਨੂੰ ਉੱਥੇ ਗਹਿਣੇ ਭੇਜਦੀ ਰਹੀ ਤੇ ਹਰਜਿੰਦਰ ਸਿੰਘ ਗਹਿਣੇ ਜੋ ਹੈ ਉਸ ਤੋਂ ਲੈ ਕੇ ਅੱਗੇ ਵੇਚ ਦਿੰਦਾ ਸੀ ਤੇ ਮਿਲੀ ਹੋਈ ਰਕਮ ਦੇ ਵਿੱਚੋਂ 70% ਦਾ ਹਿੱਸਾ ਵਾਪਸ ਰਜਨੀ ਨੂੰ ਭੇਜਦਾ ਸੀ। ਇਸ ਰਕਮ ਦੇ ਰਾਹੀਂ ਰਜਨੀ ਨੇ ਬਠਿੰਡਾ ਸ਼ਹਿਰ ਦੇ ਵਿੱਚ ਦੋ ਪਲਾਟ ਵੀ ਖਰੀਦ ਲਏ ਤੇ ਹੋਰ ਜਾਇਦਾਦ ਦੇ ਵਿੱਚ ਜੋ ਹੈ ਉਸਨੇ ਨਿਵੇਸ਼ ਕੀਤਾ। ਲਗਭਗ 12 ਦਿਨ ਪਹਿਲਾਂ ਇੱਕ ਸਥਾਨਕ ਜੁਐਲਰ ਵੱਲੋਂ ਥਾਣਾ ਕੋਤਵਾਲੀ ਦੇ ਵਿੱਚ ਸ਼ਿਕਾਇਤ ਦਰਜ ਕਰਵਾਈ ਗਈ ਸੀ ਕਿ ਉਸ ਦੀ ਦੁਕਾਨ ਤੇ ਕੰਮ ਕਰ ਰਹੀ ਲੜਕੀ ਰਜਨੀ ਵੱਲੋਂ ਵੱਡੀ ਮਾਤਰਾ ਦੇ ਵਿੱਚ ਗਹਿਣੇ ਚੋਰੀ ਕੀਤੇ ਜਾ ਰਹੇ ਨੇ। ਪੁਲਿਸ ਨੇ ਜਾਂਚ ਸ਼ੁਰੂ ਕਰਕੇ ਰਜਨੀ ਨੂੰ ਕਾਬੂ ਕੀਤਾ, ਜਿਸ ਨੇ ਪੁਲਿਸ ਰਿਮਾਂਡ ਦੌਰਾਨ ਜੋ ਹੈ ਸਾਰੇ ਰਾਜ਼ ਖੋਲ੍ਹ ਦਿੱਤੇ। ਰਜਨੀ ਵੱਲੋਂ ਦਿੱਤੇ ਗਏ ਬਿਆਨਾਂ ਦੇ ਵਿੱਚ ਪੁਲਿਸ ਨੇ ਉਸ ਦੇ ਜੀਜੇ ਹਰਜਿੰਦਰ ਸਿੰਘ ਨੂੰ ਵੀ ਮਾਮਲੇ ਵਿੱਚ ਨਾਮਜ਼ਦ ਕਰ ਲਿਆ ਹੈ ਤੇ ਥਾਣਾ ਕੋਤਵਾਲੀ ਦੇ ਐਸਐਚਓ ਪਰਮਿੰਦਰ ਸਿੰਘ ਨੇ ਪੁਸ਼ਟੀ ਕਰਦਿਆਂ ਦੱਸਿਆ ਹੈ ਕਿ ਹਰਜਿੰਦਰ ਸਿੰਘ ਦੀ ਗ੍ਰਿਫਤਾਰੀ ਲਈ ਛਾਪੇਮਾਰੀ ਜਾਰੀ ਹੈ ਤੇ ਪੁਲਿਸ ਰਜਨੀ ਵੱਲੋਂ ਬਣਾਈ ਗਈ ਜਾਇਦਾਦ ਦੀ ਵੀ ਤਫਤੀਸ਼ ਕਰ ਰਹੀ ਹੈ।